ਹੈਂ? ਤੁਸੀਂ ਜਿੱਥੇ ਜਾਂਦੇ ਹੋ, ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ ਹਾਂਜੀ?
ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸਰ, ਚੌਂਕ 'ਚ ਜਾਮ ਲੱਗਿਆ, ਮੁਲਾਜ਼ਮ ਅੰਦਰ ਠੇਕੇ ਦੇ ਅੰਦਰ ਜਾ ਕੇ ਬੈਠੇ ਹੋਏ ਆ, ਤੁਹਾਡੇ ਇਹਦੇ ਬਾਰੇ ਕੀ ਕਹਿਣਾ ਜੀ? ਹੁਣ ਜਾਮ ਲੱਗਿਆ ਜੀ, ਹੁਣ ਉੱਠ ਕੇ ਦੇਖ ਕੇ ਬਾਹਰ ਆਏ। ਸਰ, ਜਾਮ ਲੱਗਿਆ ਸੀ, ਵੀਡੀਓ ਸਾਡੇ ਕੋਲੇ ਆ ਸਰ।
ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ।
ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ।
ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ, ਜਾਮ ਲੱਗਿਆ, ਵੀਡੀਓ ਸਾਡੇ ਕੋਲ।
ਕਿਹੜਾ ਜਾਮ ਲੱਗਿਆ?
ਵੀਡੀਓ ਸਾਡੇ ਕੋਲ ਮੌਕੇ ਤੇ ਆ। ਤੁਸੀਂ ਇੱਧਰ ਹੋ, ਮੁਲਾਜ਼ਮ ਹੱਥ 'ਚ
ਮੈਂ ਇੱਧਰੋਂ ਖੁਲਾ ਰਿਹਾ ਜਾਂ ਮੈਂ ਇੱਧਰੋਂ ਖੁਲਾ ਰਿਹਾ।
ਖਿਲਾ ਰਹੇ ਹੋ ਨਾ ਤੁਸੀਂ ਜਾਮ, ਫਿਰ ਤੁਸੀਂ ਕਿੱਦਾਂ ਕਰਦੇ ਜਾਮ ਕਿੱਥੇ ਲੱਗਿਆ?
ਕਿੱਥੇ ਲੱਗਾ, ਦੱਸੋ ਫਿਰ।
ਤੁਸੀਂ ਕਹਿੰਦੇ ਮੈਂ ਜਾਮ ਖਿਲਾ ਰਿਹਾ ਇੱਥੇ ਮੌਕੇ ਤੇ।
ਦੱਸੋ ਕਿੱਥੇ ਲੱਗਾ?
ਤਾਂ ਹੀ ਤੁਸੀਂ ਖਿਲਾ ਰਹੇ ਹੋ ਜਾਮ ਜੇ ਲੱਗਿਆ ਤੇ। ਕੱਲ ਵੀ ਇੱਥੇ ਸੀਗੇ।
ਕੱਲ ਕਿੱਥੇ ਗਏ ਸੀ?
ਕੱਲ ਵੀ ਇੱਥੇ ਸੀਗੇ।
ਕੱਲ ਕਿਉਂ ਨਹੀਂ ਆਏ ਫਿਰ?
ਰੋਜ਼ ਇੱਥੇ ਹੁੰਦੇ ਆ।
ਕੱਲ ਕਿਉਂ ਨਹੀਂ ਆਏ?
ਰੋਜ਼ ਇੱਥੇ ਹੁੰਦੇ ਆ ਅਸੀਂ। ਰੋਜ਼।
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ ਕੱਲ ਦੀ ਕੀ ਗੱਲ ਹੁੰਦੀ ਆ ਸ਼੍ਰੀਮਾਨ ਜੀ।
ਕੱਲ ਕਿਉਂ ਨਹੀਂ ਆਏ ਤੁਸੀਂ? ਹੈਂ? ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸ਼੍ਰੀਮਾਨ ਜੀ।
ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸ਼੍ਰੀਮਾਨ ਜੀ।
ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ। ਹੈਂ? ਤੁਸੀਂ ਜਿੱਥੇ ਜਾਂਦੇ ਹੋ, ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ?
ਹੈਂ? ਤੁਸੀਂ ਜਿੱਥੇ ਜਾਂਦੇ ਹੋ, ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ ਸਰ, ਜਾਮ ਲੱਗਿਆ ਮੁਲਾਜ਼ਮ ਹੁਣ ਖੋਲਿਆ।
ਹੈਂ? ਕਿਹੜਾ ਮੁਲਾਜ਼ਮ ਜਾਮ ਲੱਗਾ? ਬਸ ਕਿਹੜਾ ਲੱਗਾ ਜਾਮ?
ਵੀਡੀਓ ਸਾਡੇ ਕੋਲੇ।
ਕਿਹੜਾ ਲੱਗਾ? ਕਿਹੜੇ ਵੀਡੀਓ? ਦਿਖਾ ਵੀਡੀਓ।
ਵੀਡੀਓ ਦਿਖਾਓ।
ਆ ਵੀਡੀਓ।
ਮੌਕੇ ਤੇ ਵੀਡੀਓ ਦਿਖਾਓ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਔਨ ਡਿਊਟੀ ਮੁਲਾਜ਼ਮ ਨੇ ਇਸ ਵਕਤ ਠੇਕੇ ਦੇ ਅੰਦਰ ਜਾ ਕੇ ਬੈਠੇ ਹੋਏ ਆ, ਬਾਹਰ ਬਾਰਿਸ਼ ਕਾਰਨ ਜੋ ਜਾਮ।
ਹੈਂ? ਤੁਸੀਂ ਜਿੱਥੇ ਜਾਂਦੇ ਹੋ, ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ ਹਾਂਜੀ?
ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸਰ, ਚੌਂਕ 'ਚ ਜਾਮ ਲੱਗਿਆ, ਮੁਲਾਜ਼ਮ ਅੰਦਰ ਠੇਕੇ ਦੇ ਅੰਦਰ ਜਾ ਕੇ ਬੈਠੇ ਹੋਏ ਆ, ਤੁਹਾਡੇ ਇਹਦੇ ਬਾਰੇ ਕੀ ਕਹਿਣਾ ਜੀ?
ਕਿੱਥੇ ਜਾਮ ਲੱਗਾ?
ਹੁਣ ਜਾਮ ਲੱਗਿਆ ਜੀ, ਹੁਣ ਉੱਠ ਕੇ ਦੇਖ ਕੇ ਬਾਹਰ ਆਏ। ਸਰ, ਜਾਮ ਲੱਗਿਆ ਸੀ, ਵੀਡੀਓ ਸਾਡੇ ਕੋਲੇ ਆ ਸਰ।
ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ।
ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ।
ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ, ਜਾਮ ਲੱਗਿਆ, ਵੀਡੀਓ ਸਾਡੇ ਕੋਲ।
ਕਿਹੜਾ ਜਾਮ ਲੱਗਾ?
ਵੀਡੀਓ ਸਾਡੇ ਕੋਲ ਮੌਕੇ ਤੇ ਆ। ਤੁਸੀਂ ਇੱਧਰ ਹੋ, ਮੁਲਾਜ਼ਮ ਹੱਥ 'ਚ
ਮੈਂ ਇੱਧਰੋਂ ਖੁਲਾ ਰਿਹਾ ਜਾਂ ਮੈਂ ਇੱਧਰੋਂ ਖੁਲਾ ਰਿਹਾ।
ਖਿਲਾ ਰਹੇ ਹੋ ਨਾ ਤੁਸੀਂ ਜਾਮ, ਫਿਰ ਤੁਸੀਂ ਕਿੱਦਾਂ ਕਰਦੇ ਜਾਮ ਕਿੱਥੇ ਲੱਗਿਆ?
ਕਿੱਥੇ ਲੱਗਾ, ਦੱਸੋ ਫਿਰ।
ਤੁਸੀਂ ਕਹਿੰਦੇ ਮੈਂ ਜਾਮ ਖਿਲਾ ਰਿਹਾ ਇੱਥੇ ਮੌਕੇ ਤੇ।
ਦੱਸੋ ਕਿੱਥੇ ਲੱਗਾ?
ਤਾਂ ਹੀ ਤੁਸੀਂ ਖਿਲਾ ਰਹੇ ਹੋ ਜਾਮ ਜੇ ਲੱਗਿਆ ਤੇ। ਕੱਲ ਵੀ ਇੱਥੇ ਸੀਗੇ।
ਕੱਲ ਕਿੱਥੇ ਗਏ ਸੀ?
ਕੱਲ ਵੀ ਇੱਥੇ ਸੀਗੇ।
ਕੱਲ ਕਿਉਂ ਨਹੀਂ ਆਏ ਫਿਰ?
ਰੋਜ਼ ਇੱਥੇ ਹੁੰਦੇ ਆ।
ਕੱਲ ਕਿਉਂ ਨਹੀਂ ਆਏ?
ਰੋਜ਼ ਇੱਥੇ ਹੁੰਦੇ ਆ ਅਸੀਂ। ਰੋਜ਼।
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ ਗੱਲ ਹੁੰਦੀ ਆ ਸ਼੍ਰੀਮਾਨ ਜੀ।
ਹੈਂ? ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸ਼੍ਰੀਮਾਨ ਜੀ।
ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸ਼੍ਰੀਮਾਨ ਜੀ।
ਸ੍ਰੀ ਮਾਨ ਜੀ, ਸ੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ। ਹੈਂ? ਤੁਸੀਂ ਜਿੱਥੇ ਜਾਂਦੇ ਹੋ, ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ?
ਹੈਂ? ਤੁਸੀਂ ਜਿੱਥੇ ਜਾਂਦੇ ਹੋ, ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ ਸਰ, ਜਾਮ ਲੱਗਿਆ ਮੁਲਾਜ਼ਮ?
ਹੈਂ? ਕਿਹੜਾ ਮੁਲਾਜ਼ਮ ਜਾਮ ਲੱਗਾ?
ਹੁਣ ਖੋਲਿਆ।
ਬਸ ਕਿਹੜਾ ਲੱਗਾ ਜਾਮ?
ਵੀਡੀਓ ਸਾਡੇ ਕੋਲੇ।
ਕਿਹੜਾ ਲੱਗਾ? ਕਿਹੜੇ ਵੀਡੀਓ? ਦਿਖਾ ਵੀਡੀਓ।
ਵੀਡੀਓ ਦਿਖਾਓ।
ਆ ਵੀਡੀਓ।
ਮੌਕੇ ਤੇ ਵੀਡੀਓ ਦਿਖਾਓ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਔਨ ਡਿਊਟੀ ਮੁਲਾਜ਼ਮ ਨੇ ਇਸ ਵਕਤ ਠੇਕੇ ਦੇ ਅੰਦਰ ਜਾ ਕੇ ਬੈਠੇ ਹੋਏ ਆ, ਬਾਹਰ ਬਾਰਿਸ਼ ਕਾਰਨ ਜੋ ਜਾਮ।